ਪ੍ਰੋਬਲਮ ਇਹ ਆਂਦੀ ਹੈ ਕਿ ਉੱਥੇ ਕਪੈਸਿਟੀ ਹੈ ਜੀ 300 ਪਸ਼ੂ ਦੀ। It is a finite capacity, infinite ਨਹੀਂ ਹੈ। ਉਹਨੂੰ ਵਧਾਉਣ ਲਈ ਅਸੀਂ ਆਲਰੇਡੀ ਦੋ ਸ਼ੈੱਡ ਹੋਰ ਬਣਾ ਰਹੇ ਹਾਂ। ਦੋ ਸ਼ੈੱਡਾਂ ਦਾ ਪ੍ਰਪੋਜ਼ਲ ਹੋਰ ਗਿਆ ਹੋਇਆ। So we are gradually managing, but
Chandigarh Bathinda national highway ਤੇ ਸਥਿਤ ਪਿੰਡ ਫੱਗੂਵਾਲਾ ਦੇ ਅਵਾਰਾ ਪਸ਼ੂਆਂ ਤੋਂ ਤੰਗ ਆਏ ਕਿਸਾਨਾਂ ਨੇ ਅੱਜ ਮਾਰਕੀਟ ਕਮੇਟੀ ਦਫ਼ਤਰ ਭਵਾਨੀਗੜ੍ਹ ਵਿੱਚ ਅਵਾਰਾ ਪਸ਼ੂਆਂ ਦੀਆਂ ਟਰਾਲੀਆਂ ਭਰ ਕੇ ਲਿਆਂਦੀਆਂ। ਕਿਸਾਨਾਂ ਨੇ ਕਿਹਾ ਕਿ ਅਵਾਰਾ ਪਸ਼ੂ ਸਾਡੀਆਂ ਫਸਲਾਂ ਤੇ ਨਸਲਾਂ ਬਰਬਾਦ ਕਰ ਰਹੇ ਨੇ, ਪਰੰਤੂ ਪ੍ਰਸ਼ਾਸਨ ਜਾਂ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ। ਆਏ ਦਿਨ ਸੜਕ ਤੇ ਹਾਦਸੇ ਵਾਪਰਦੇ ਰਹਿੰਦੇ ਨੇ, ਜਿਸ ਕਾਰਨ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ।
ਸੱਜਣ ਸਿੰਘ ਨਾਮ ਆ ਜੀ ਸਾਡਾ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਫੱਗੂ ਵਾਲੇ ਤੋਂ ਆਏ ਆ ਜੀ।
ਕੀ ਪ੍ਰੋਬਲਮ ਹੈ? ਤੁਸੀਂ ਟਰਾਲੀਆਂ ਜਿਹੜੀਆਂ ਗਊਆਂ ਦੀਆਂ ਭਰੀਆਂ ਹੋਈਆਂ ਨੇ।
ਸਾਨੂੰ ਪ੍ਰੋਬਲਮ ਇਹ ਹੈ ਜੀ, ਸਾਡੀ ਕਣਕ ਬਿਲਕੁਲ ਖਾ ਚੁੱਕੇ ਨੇ ਤੇ ਸਾਨੂੰ ਇਹਨੂੰ ਆਹ ਜਗ੍ਹਾ ਨਹੀਂ ਹੈਗੀ ਕੋਈ। ਗਊਸ਼ਾਲਾ ਵਾਲੇ ਸਾਨੂੰ ਰੋਕ ਰਹੇ ਨੇ ਵੀ ਅਸੀਂ ਅੰਦਰ ਨਹੀਂ ਵੜਦੇ।
ਨਹੀਂ, ਗਊਸ਼ਾਲਾ ਜਿਹੜੀ ਇੱਥੇ ਝਨੇੜੀ ਬਣਾਈ ਆ, ਉੱਥੇ ਨਹੀਂ ਤੁਸੀਂ ਜਾ ਕੇ ਆਏ?
ਉੱਥੇ ਸਾਨੂੰ ਵੜਨ ਨਹੀਂ ਦਿੰਦੇ ਹੈਗੇ।
ਕੀ ਕਾਰਨ ਹੈ?
ਕਹਿੰਦੇ ਵੀ ਇਸ ਦਾ ਸਾਨੂੰ ਲਿਖਾ ਕੇ ਲਿਆਓ ਡੀਸੀ ਸਾਹਿਬ ਤੋਂ, ਤਾਂ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ।
ਤੁਸੀਂ ਇੱਥੇ ਜਿਹੜੀਆਂ ਮਾਰਕੀਟ ਕਮੇਟੀ ਦੇ ਸਾਹਮਣੇ ਟਰਾਲੀਆਂ ਲਾਈਆਂ ਨੇ, ਕੀ ਕਾਰਨ ਕਰਕੇ?
ਇਹ ਡੀਸੀ ਸਾਹਿਬ ਨੂੰ ਮਿਲਣ ਆਏ ਅਸੀਂ ਵੀ ਸਾਨੂੰ ਲਿਖ ਕੇ ਦਿਓ ਵੀ ਅਸੀਂ ਗਊਸ਼ਾਲਾ 'ਚ ਛੱਡ ਸਕੀਏ।
ਕਿੰਨੀ ਕੁ ਪ੍ਰੋਬਲਮ ਆਉਂਦੀ ਹੈ ਰਾਤ ਨੂੰ, ਮਤਲਬ ਕਿ ਤੁਸੀਂ ਕਣਕ ਵਗੈਰਾ ਦਾ ਕਿੰਨਾ ਕੁ ਨੁਕਸਾਨ ਕਰਦੀਆਂ ਨੇ?
ਵੀਰੇ, ਕਣਕ ਦਾ ਤਾਂ ਸਾਡਾ ਬਿਲਕੁਲ ਹੀ ਕਰਤਾ ਨੁਕਸਾਨ। ਜਿਹੜੇ ਰੋਡ ਤੇ ਪਿੰਡ ਹੋਣ ਦੇ ਬਾਵਜੂਦ ਐਕਸੀਡੈਂਟ ਹੁੰਦੇ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ।
ਹੋਰ ਕੀ ਕਹਿਣਾ?
ਤੇ ਬਾਕੀ 12 ਵਜੇ ਅਸੀਂ ਪੈਂਦੇ ਆ, ਸਵੇਰੇ 4 ਵਜੇ ਫਿਰ ਉੱਠ ਖੜਦੇ ਆ।
ਅੱਜ ਅਸੀਂ ਮੰਡੀ 'ਚ ਲੈ ਕੇ ਆਏ, ਲੋਕਾਂ ਨੇ ਉੱਥੇ ਵੀ ਕੁਝ ਵਿਰੋਧ ਕਰਿਆ, ਕਿਉਂ ਕਿਆ?
ਅਸੀਂ ਤਾਂ ਗਊਸ਼ਾਲਾ 'ਚ ਛੱਡਣ ਵਾਸਤੇ ਲੈ ਕੇ ਆਏ ਆ, ਨਾ ਕਿ ਅਸੀਂ ਮੰਡੀ 'ਚ ਛੱਡਣ ਵਾਸਤੇ। ਸਾਨੂੰ ਡੀਸੀ ਸਾਹਿਬ ਨੂੰ ਮਿਲਣ ਆਏ ਆ ਵੀ ਸਾਨੂੰ ਕੋਈ ਹੱਲ, ਪ੍ਰੋਪਰ ਇਹਦਾ ਹੱਲ ਕੀਤਾ ਜਾਵੇ।
ਉਹ ਤਾਂ ਕਹਿੰਦੇ ਨੇ ਵੀ ਅਸੀਂ ਕਹਿੰਦੇ
ਰੋਮੀ ਸਿੰਘ ਫੱਗੂ ਵਾਲਾ। ਤੇ ਵੀਰ ਜੀ, ਸਾਡਾ ਕੋਈ ਚਾਅ ਨਹੀਂ ਹੈਗਾ ਇਹ ਛੱਡਣ ਨੂੰ, ਤੇ ਇਹ ਜ਼ਿੰਮੇਵਾਰੀ ਹੈ ਸਰਕਾਰਾਂ ਦੀ, ਠੀਕ ਹੈ ਨਾ? ਅਸੀਂ ਰਾਤਾਂ ਨੂੰ ਦਿਨ ਰਾਤ 12-12, 1-1 ਵਜੇ ਅਸੀਂ ਪੈਂਦੇ ਆਂਗੇ, ਤੜਕੇ 4 ਵਜੇ ਫਿਰ ਉੱਠ ਖੜਦੇ ਆਂਗੇ ਮਤਲਬ। ਤੇ ਸਿਆਲ ਦੀਆਂ ਰਾਤਾਂ ਨੇ, ਕੋਈ ਤੁਸੀਂ ਇਹ ਲਾ ਲਓ ਵੀ ਕੋਈ ਹਰ ਇੱਕ ਨੂੰ ਨੀਂਦ ਪਿਆਰੀ ਹੁੰਦੀ ਹੈਗੀ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅੱਜ ਬਰਬਾਦ ਹੋ ਰਹੀ ਹੈਗੀ। ਇਹਦਾ ਹੱਲ ਕੋਈ ਹੋਣਾ ਚਾਹੀਦਾ, ਸਰਕਾਰਾਂ ਨੂੰ ਜਾਂ ਡੀਸੀ ਸਾਹਿਬ ਨੂੰ ਇਹ ਹੱਲ ਕਰਨਾ ਚਾਹੀਦਾ।
ਜਿਵੇਂ ਝਨੇੜੀ ਗਊਸ਼ਾਲਾ ਆਪਣੇ ਬਣਾਈ ਗਈ ਸੀ ਸਰਕਾਰ ਵੱਲੋਂ, ਉਹ ਗਊਸ਼ਾਲਾ ਦਾ ਕੋਈ ਇੰਤਜ਼ਾਮ ਨਹੀਂ ਕੀਤਾ?
ਨਹੀਂ, ਝਨੇੜੀ ਦੇਖੋ ਗਊਸ਼ਾਲਾ ਬਣੀ ਹੈ ਸਾਡੀ, ਸਾਡੀਆਂ ਜ਼ਮੀਨਾਂ ਐਕਵਾਇਰ ਹੋਈਆਂ ਨੇ। ਅਸੀਂ ਦਾਣੇ ਦਿੰਦੇ ਹਾਂ, ਤੂੜੀ ਦਿੰਦੇ ਹੈਗੇ, ਪਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ। ਸਾਡੇ ਕੋਈ ਉਹ ਕਹਿੰਦੇ ਸਾਡੇ ਕੋਲ ਤਾਂ ਡੰਗਰ ਆ ਵੀ ਉਹ ਨੇ
ਜਿਹੜੇ ਫੁੱਲ। ਦਾਣੇ ਤੇ ਤੂੜੀ ਤੁਹਾਡੇ ਤੋਂ ਛਮਾਹੀ ਬਾਅਦ ਲੈ ਕੇ
ਹਾਂ, ਛਮਾਹੀ ਬਾਅਦ ਲੈ ਕੇ ਜਾਂਦੇ ਨੇ ਜੀ ਉਹ।
ਉਹ ਤਾਂ ਕਹਿੰਦੇ ਵੀ 1000 ਕੋਈ 1000 ਰੁਪਏ ਮੰਗਣ ਦੀ ਗੱਲ ਹੋਈ ਤਾਂ ਅਸੀਂ ਤਾਂ ਉਹ ਵੀ ਨਹੀਂ ਲੈਂਦੇ ਹੈਗੇ ਸਭ।
ਨਹੀਂ ਨਹੀਂ, ਕਰਾਓ ਗੱਲ ਜੀ, ਕੌਣ ਕਹਿੰਦਾ ਕਰਾਊਗਾ? ਅਸੀਂ ਪੈਸੇ ਦੇ ਕੇ ਖੁਦ ਛੱਡ ਕੇ ਆਏ ਹਾਂ ਕਿਰਾਂ, 2 ਸਾਲ ਹੋ ਗਏ ਜੀ। 1000 ਰੁਪਏ ਦਿੱਤਾ ਜੀ ਅਸੀਂ ਨੇ।
ਕਿੰਨੇ ਗਊਆਂ ਦੀ ਸੀ?
ਪੰਜ ਗਊਆਂ ਦੀਆਂ।
ਕਈ ਵਾਰ ਇਹੀ ਹੁੰਦਾ ਜੀ ਤੁਹਾਡੇ ਨਾਲ?
ਹਾਂ ਜੀ ਹਾਂ, ਜਾਂ ਉਹ ਪੈਸੇ ਮੰਗਦੇ ਨੇ ਜਾਂ ਉਹ ਕਰਦੇ ਨੇ।
ਜਿਵੇਂ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਹੁੰਦਾ ਹੈ ਤੇ ਰੋਡ ਤੇ ਕਿੰਨਾ ਕੁ ਨੁਕਸਾਨ ਹੁੰਦਾ?
ਹਾਂਜੀ ਹਾਂ। ਰੋਡ ਤੇ ਤਾਂ ਵੱਧ ਤੋਂ ਵੱਧ ਹੋ ਰਿਹਾ ਜੀ, ਐਕਸੀਡੈਂਟ ਹੋ ਰਹੇ ਨੇ, ਨੌਜਵਾਨ ਲੋਕ ਮਰ ਰਹੇ ਨੇ ਵੀ ਮੰਨ ਲਓ, ਤੇ ਫਸਲਾਂ 100 ਦੇ ਵਿੱਚੋਂ 60% ਫਸਲ ਖਾਧੀ ਗਈ ਜਿਹੜੀਆਂ ਪਿੰਡ ਦੇ ਲਵੇ ਨੇ ਜੀ। ਹਾਂਜੀ।
ਹੋਰ ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਤਾਂ ਇਹ ਡੀਸੀ ਸਾਹਿਬ ਨੂੰ ਮਿਲ ਕੇ ਵੀ ਸਾਡਾ ਕੋਈ ਹੱਲ ਕਰੋ, ਵੀ ਨਹੀਂ ਤਾਂ ਫਿਰ ਅਸੀਂ ਮੰਡੀ ਦੇ ਵਿੱਚ ਛੱਡ ਕੇ ਜਾਵਾਂਗੇ ਜੀ।
ਆਏ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ। ਝਨੇੜੀ ਸਾਡੀ ਸਰਕਾਰੀ ਗਊਸ਼ਾਲਾ ਹੈ, ਉੱਥੇ ਜਿੰਨੀ ਕਪੈਸਿਟੀ ਜੋ ਵੀ ਅਲਾਊਡ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਐਡਜਸਟ ਕੀਤਾ ਜਾਂਦਾ ਹੈ। ਹੁਣ ਵੀ ਜਿੰਨੀ ਗਊਆਂ ਲੈ ਕੇ ਆਏ ਨੇ, ਕੋਈ ਪਸ਼ੂ ਲੈ ਕੇ ਆਏ ਨੇ, ਉਹਨਾਂ ਨੂੰ ਐਡਜਸਟ ਕਰਾ ਦਿੱਤਾ ਗਿਆ ਹੈ। ਪ੍ਰੋਬਲਮ ਇਹ ਆਂਦੀ ਹੈ ਕਿ ਉੱਥੇ ਕਪੈਸਿਟੀ ਹੈ ਜੀ 300 ਪਸ਼ੂ ਦੀ। It is a finite capacity, infinite ਨਹੀਂ ਹੈ। ਉਹਨੂੰ ਵਧਾਉਣ ਲਈ ਅਸੀਂ ਆਲਰੇਡੀ ਦੋ ਸ਼ੈੱਡ ਹੋਰ ਬਣਾ ਰਹੇ ਹਾਂ, ਦੋ ਸ਼ੈੱਡਾਂ ਦਾ ਪ੍ਰਪੋਜ਼ਲ ਹੋਰ ਗਿਆ ਹੋਇਆ। So we are gradually managing, but ਦੇਖੋ, ਇਹ ਪੂਰੇ ਪੰਜਾਬ ਭਰ ਦੀ ਸਮੱਸਿਆ ਹੈ, ਇਕੱਲੇ ਭਵਾਨੀਗੜ੍ਹ ਦੀ ਨਹੀਂ ਹੈ, ਇਕੱਲੇ sangrur ਜ਼ਿਲ੍ਹੇ ਦੀ ਨਹੀਂ ਹੈ। We are managing it. ਅਸੀਂ ਕਪੈਸਿਟੀ ਤੋਂ ਵੱਧ ਜੇ ਲਿਆਵਾਂਗੇ ਤਾਂ ਗਊਆਂ ਨਾਲ ਵੀ ਠੀਕ ਨਹੀਂ ਹੈ। ਉਹਨਾਂ ਨੂੰ ਅਸੀਂ ਬਹੁਤ ਪ੍ਰੇਮ ਨਾਲ, ਬਹੁਤ ਹੀ ਧਿਆਨ ਨਾਲ ਉੱਥੇ ਸਾਫ਼ ਸਫਾਈ ਨਾਲ ਰੱਖਣਾ। ਜੇ ਅਸੀਂ ਨਹੀਂ ਰੱਖਦੇ, ਉੱਥੇ ਕੋਈ ਪ੍ਰੋਬਲਮ ਆਉਂਦੀ, ਉਹਦੇ ਲਈ ਵੀ ਸਰਕਾਰ ਹੀ ਜ਼ਿੰਮੇਵਾਰ ਹੈ। ਸੋ ਅਸੀਂ ਸਾਰੀ ਚੀਜ਼ਾਂ ਦੇਖ ਕੇ ਚੱਲਣਾ ਹੁੰਦਾ, ਇਹਨਾਂ ਨੂੰ ਅਸੀਂ ਐਡਜਸਟ ਕਰਵਾ ਦਿੱਤਾ।
ਸਰ, ਉਹ ਕਹਿ ਰਹੇ ਨੇ, ਕਹਿੰਦੇ ਕਿ ਵੀ ਜਦੋਂ ਗਊਆਂ ਛੱਡਣ ਜਾਂਦੇ ਆ ਉਹ ਸਾਨੂੰ ਕਹਿੰਦੇ ਆ ਵੀ ਡੀਸੀ ਸਾਹਿਬ ਤੋਂ ਲਿਖਾ ਕੇ ਦਿਓ।
ਜੀ। ਜੀ, ਉਸ 'ਚ ਗੱਲ ਇੱਦਾਂ ਜੀ ਕਿ ਜਦ ਤੱਕ ਹੁਣ ਮੰਨ ਲਓ ਉੱਥੇ ਕਪੈਸਿਟੀ ਫੁੱਲ ਹੋਵੇ ਤੇ ਉੱਥੇ ਕੋਈ ਲੈ ਕੇ ਚੱਲ ਜਾਵੇ 100 ਪਸ਼ੂ ਜਾਂ 50 ਪਸ਼ੂ, ਕਿਉਂਕਿ ਨਾ ਕਈ ਡੈਰੀ ਫਾਰਮਸ ਵੀ ਹੈ, ਉਹਨਾਂ ਨੇ ਵੈਸੇ ਆਪਣਾ ਡਿਸਪੋਜ਼ਲ ਆਪ ਕਰਨਾ ਹੁੰਦਾ, ਉਹਨਾਂ ਨੇ ਆਪ ਉਹਨਾਂ ਲਈ ਗਊਸ਼ਾਲਾ ਤੋਂ ਛੁਡਾ ਕੇ ਖਰਚਾ ਦੇਣਾ ਹੁੰਦਾ, ਸਾਰਾ ਕੁਝ ਕਰਨਾ ਹੁੰਦਾ। ਉਹ ਪ੍ਰੋਸੈਸ ਉਹ ਫੋਲੋ ਨਹੀਂ ਕਰਦੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸੇ ਤਰ੍ਹਾਂ ਹੀ ਜਦੋਂ ਤੱਕ ਦਾ ਪਸ਼ੂ ਵੈਲਿਊਏਬਲ ਸੀਗਾ ਉਹਨਾਂ ਨੂੰ, ਜਦ ਤੱਕ ਉਹਨਾਂ ਦੇ ਕੰਮ ਆ ਰਿਹਾ ਸੀ, ਉਦੋਂ ਤੱਕ ਅਸੀਂ ਉਹਦਾ ਦੋਹਨ ਕਰ ਲਈਏ, ਉਸ ਤੋਂ ਬਾਅਦ ਅਸੀਂ ਜਿਹੜਾ ਪਸ਼ੂ ਦੀ ਜ਼ਿੰਮੇਵਾਰੀ ਹੈ ਉਸ ਜ਼ਿੰਮੇਵਾਰੀ ਤੋਂ ਅਸੀਂ ਭੱਜ ਜਾਈਏ। ਉਸ ਚੀਜ਼ ਨੂੰ ਬੰਦ ਕਰਨ ਲਈ ਇੱਕ ਪ੍ਰੋਸੈਸ ਬਣਾਇਆ ਹੋਇਆ ਕਿ ਅਪਰੂਵਲ ਤੋਂ ਬਿਨਾਂ ਕੋਈ ਵੀ ਉਹ ਕਰਨ ਨਾ, ਤਾਂ ਕਿ ਉਹ ਵੀ ਮਰਜ਼ੀ ਨਾ ਕਰਨ ਤੇ ਆਮ ਬੰਦਾ ਕੋਈ ਛੱਡਣ ਜਾਵੇ ਉਹਨੂੰ ਪਰੇਸ਼ਾਨੀ ਨਾ ਆਵੇ।
ਸਰ, ਇੱਕ ਪੈਸਿਆਂ ਦੀ ਗੱਲ ਸਾਹਮਣੇ ਆਈ ਹੈ ਕਿ ਪਸ਼ੂ ਜਦੋਂ ਛੱਡਣ ਜਾਂਦਾ ਕੋਈ ਉੱਥੇ ਫੜ ਕੇ ਤਾਂ ਉਹ ਤੋਂ 1000 ਰੁਪਏ ਪਸ਼ੂ
ਜੀ।
1000 ਰੁਪਇਆ ਮੰਗਿਆ ਜਾਂਦਾ ਜੀ।
ਮਗਰ ਮੰਗਿਆ ਜਾਂਦਾ।
ਅੱਜ ਤੱਕ ਜੀ ਸਿੰਗਲ ਕੰਪਲੇਂਟ ਨਹੀਂ ਆਈ ਇਸ ਟੌਪਿਕ ਤੇ।
ਸਰ, ਹੁਣ ਜਿਹੜੇ ਬੰਦੇ ਖੜੇ ਸੀ ਉਹਨਾਂ ਨੇ ਲਾਇਆ ਨਹੀਂ।
ਜੇ ਇੱਕ ਮਿੰਟ ਜੀ, ਨਹੀਂ ਫਿਰ ਉਹ ਜਾ ਰਹੇ ਨੇ, ਤੁਸੀਂ ਦੇਖ ਲਓ ਟਰਾਲੀ ਭਰ ਕੇ ਚੱਲ ਪਈ ਆਲਰੇਡੀ, ਹੈ ਨਾ, ਹੁਣ ਉਹ ਛੱਡ ਕੇ ਵੀ ਆਉਣਗੇ। ਐਸਾ ਕੋਈ ਇਸ਼ੂ ਨਹੀਂ ਹੈ ਕਿ ਉੱਥੇ ਕੋਈ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ। ਹਾਂ, ਕਿਸੇ ਦਾ ਕੋਈ ਸਰਕਾਰੀ ਫਾਰਮ ਹੈਗਾ ਤਾਂ ਉਹਦੇ ਵਾਸਤੇ ਗੌਰਮੈਂਟ ਦੀ ਜਿਹੜੀ ਕਾਊ ਸੈਸ ਨੋਟੀਫਿਕੇਸ਼ਨ ਪੁਰਾਣੀ ਤੁਸੀਂ ਚੱਕ ਲਓ, ਉਹਦੇ 'ਚ ਪਰ ਡੇ ਪਰ ਪਸ਼ੂ ਦਾ ਕਿੰਨਾ ਦੇਣਾ ਉਹ ਲਿਖਤੀ ਹੈ, ਉਸ 'ਚ ਕੋਈ ਵਹਿਮ ਵਾਲੀ ਗੱਲ ਨਹੀਂ ਹੈ।
ਸਰ, ਸ਼ਹਿਰ ਦੇ ਵਿੱਚ ਸੈਂਕੜੇ ਗਊਆਂ ਮਤਲਬ ਜਿਹੜੀਆਂ ਫਿਰ ਰਹੀਆਂ,
ਮੈਂ ਸ਼ਹਿਰ ਦੀ ਗੱਲ ਵੀ, ਹਾਂ, ਮੈਂ ਉਹ ਵੀ ਗੱਲ ਕਰੂੰਗਾ ਤੁਹਾਡੇ ਨਾਲ। ਮੈਂ sangrur ਸ਼ਹਿਰ ਵਿੱਚ ਤੇ ਧੂਰੀ ਵਿੱਚ 150 ਪਸ਼ੂ ਪਿੱਛੇ ਜੇ ਮੈਨੂੰ ਯਾਦ ਹੈ ਪਿਛਲੇ 2 ਮਹੀਨੇ ਦੇ ਅੰਦਰ 150 ਪਸ਼ੂ ਤਕਰੀਬਨ ਦੋਨੋਂ ਸ਼ਹਿਰਾਂ ਤੋਂ ਲਿਫਟ ਹੋ ਕੇ ਉੱਥੇ ਆਇਆ। ਜਿੰਨਾ ਪਸ਼ੂ ਆਉਂਦਾ ਜੀ ਅਗਲੇ ਦਿਨ ਹੀ ਟਰਾਲੀ ਭਰ ਕੇ ਸ਼ਾਮ ਨੂੰ, ਰਾਤ ਨੂੰ 20-25 20-25 ਆਪਣੇ ਚੋਂ ਹੀ ਆਪਣੇ ਵੀ ਕਿਸਾਨ ਵੀਰ ਨੇ ਜਿਹੜੇ ਛੱਡ ਜਾਂਦੇ ਨੇ। ਸੋ ਆਪਾਂ ਸਾਰੇ ਵੀ ਇਸ ਚੀਜ਼ ਦੀ ਜ਼ਿੰਮੇਵਾਰੀ ਲਈਏ ਕਿ ਜੇ ਆਪਾਂ ਗਊ ਮਾਤਾ ਨੂੰ ਮਾਤਾ ਸਮਝ ਕੇ ਪਹਿਲਾਂ ਰੱਖਿਆ ਹੈ, ਪਹਿਲਾਂ ਉਹਦਾ ਦੁੱਧ ਪੀਤਾ ਹੈ, ਉਹਦਾ ਦੁੱਧ ਵੇਚਿਆ ਹੈ, ਤਾਂ ਇਹ ਨਹੀਂ ਹੈ ਕਿ ਬਾਅਦ 'ਚ ਉਹਨੂੰ ਸੰਭਾਲਣ ਦੀ ਜ਼ਿੰਮੇਵਾਰੀ ਤਾਂ ਆਪਾਂ ਭੱਜ ਜਾਈਏ ਤੇ 20-25 ਪਸ਼ੂ ਇਕੱਠੇ ਕਰਕੇ ਇੱਕ ਪਾਸੇ ਇੱਕ ਪਿੰਡ ਤੋਂ ਦੂਜੇ ਪਿੰਡ ਛੱਡ ਜਾਂਦੇ ਨੇ ਜੀ, ਦੂਜੇ ਪਿੰਡ ਵਾਲੇ ਬਾਰਡਰ 'ਤੇ ਛੱਡ ਜਾਂਦੇ ਨੇ, ਬਾਰਡਰ ਵਾਲੇ ਉੱਧਰੋਂ ਇੱਧਰ ਇੱਧਰ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਜੋ ਚੱਲਦਾ ਜੀ ਇਸ 'ਚ।
ਇਹਦੇ ਤੇ ਕੋਈ ਸਖਤ ਕਾਨੂੰਨ ਨਹੀਂ ਬਣ ਸਕਦਾ? ਕੋਈ ਸਖਤ ਕਾਨੂੰਨ ਕੋਈ ਸਰਕਾਰ ਬਣਾਵੇ ਜਿਹਦੇ।
ਕਾਨੂੰਨ ਤਾਂ ਜੀ ਹੁਣ ਇਹ ਮੈਂ ਮੇਰੇ ਟੌਪਿਕ ਮੇਰੇ ਉਸ ਤੋਂ ਬਾਹਰ ਹੈ, ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਓਕੇ ਜੀ।